ਜਿਹੜਾ ਇਹ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ ਪੰਜਾਬ ਦੇ ਸਰਕਾਰ ਦੇ ਜਿਹੜੇ ਕੈਬਨਿਟ ਮੰਤਰੀ, ਉਹਨਾਂ ਦੇ ਘਰਾਂ ਦੇ ਅੱਗੇ, ਐਮਐਲਏ ਦੇ ਘਰਾਂ ਦੇ ਅੱਗੇ। ਸੋ 17 ਜ਼ਿਲ੍ਹਿਆਂ ਦੇ ਪ੍ਰੋਗਰਾਮ ਤਾਂ ਉਲੀਕੇ ਗਏ ਸੀ, ਉਹ ਤੋਂ ਵੱਧ ਵੀ ਹੋ ਜਾਣਗੇ ਅੱਜ, ਜੋ ਕਿ ਜਿਵੇਂ ਖਬਰਾਂ ਮਿਲ ਰਹੀਆਂ, ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਨੇ। ਸੋ ਇਹ ਮੈਂ ਸਮਝਦਾ ਕਿ ਭਾਈ ਇਹ ਜਿਹੜੀ ਸਰਕਾਰ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕਰਕੇ ਆਈ ਸੀ ਬਦਲਾਅ ਦਾ, ਜਿਹੜੇ ਇਹ ਕਹਿੰਦੇ ਸਨ ਕਿ 30,000 ਕਰੋੜ ਰੁਪਈਆ ਮਾਈਨਿੰਗ ਤੋਂ ਆਏਗਾ, 60,000 ਕਰੋੜ ਰੁਪਈਆ ਸਾਡਾ ਜਿਹੜਾ ਮਾਲੀਆ ਆਏਗਾ ਸ਼ਰਾਬ ਤੋਂ, ਐਕਸਾਈਜ਼ ਤੋਂ, ਸੋ ਉਹ ਸਾਰੇ ਦਾ ਸਾਰਾ ਇਹਨਾਂ ਦੀਆਂ ਜੇਬਾਂ 'ਚ ਜਾ ਰਿਹਾ। ਇਸ ਕਰਕੇ ਹੁਣ ਜਿਹੜਾ ਮੋਰਚਾ ਸੀ, ਇਹ ਉੱਥੇ ਦੇ ਗੁਰਲਾਲ ਘਨੌਰ ਜਿਹੜਾ ਐਮਐਲਏ ਆ, ਉਹਨੇ, ਕਿਉਂਕਿ ਉਹਨੇ ਪਹਿਲਾਂ ਵੀ ਇੱਕ ਵਾਰੀ ਕੋਸ਼ਿਸ਼ ਕੀਤੀ ਸੀ ਉਹਦੇ ਲੋਕਲ ਆਪਣੇ ਬੰਦੇ ਭੇਜ ਕੇ, ਗੁੰਡੇ ਭੇਜ ਕੇ, ਤੇ ਹੁਣ ਸਰਕਾਰ ਨੇ ਕੇਂਦਰ ਸਰਕਾਰ ਨਾਲ ਰਲ ਕੇ ਇਸ ਮੋਰਚੇ ਨੂੰ ਸਾਨੂੰ ਧੋਖੇ ਨਾਲ ਬੁਲਾ ਕੇ, ਧੋਖੇ ਨਾਲ ਸੱਦਿਆ ਸਾਨੂੰ ਮੀਟਿੰਗ ਦੇ ਵਿੱਚ। ਮੀਟਿੰਗ ਖਤਮ ਹੋਣ ਉਪਰੰਤ ਹੀ ਜਦੋਂ ਅਸੀਂ ਨਿਕਲੇ ਆ ਉੱਥੋਂ ਚੰਡੀਗੜ੍ਹ ਬਨੂੜ ਰੋਡ ਤੇ ਚੜ੍ਹੇ ਆ, ਉੱਥੇ ਗੱਡੀਆਂ ਲਾ ਕੇ ਰੋਕ ਕੇ ਸਾਨੂੰ ਅਰੈਸਟ ਕਰ ਲਿਆ। ਸੋ ਇਹ ਇੱਕ ਸਾਜ਼ਿਸ਼ ਦੇ ਤਹਿਤ ਇਹ ਸਰਕਾਰ ਨੇ, ਅੱਜ ਤੱਕ ਇਤਿਹਾਸ 'ਚ ਕਦੇ ਨਹੀਂ ਸੀ ਹੋਇਆ ਪੰਜਾਬ ਦੇ ਕਿ ਇਦਾਂ ਬੁਲਾ ਕੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਜਾਂ ਕਿਸੇ ਨੂੰ ਵੀ ਮੀਟਿੰਗ 'ਚ ਬੁਲਾ ਕੇ ਸਰਕਾਰ ਅਰੈਸਟ ਕਰ ਲਵੇ। ਇਹ ਪਹਿਲੀ ਵਾਰੀ ਇਤਿਹਾਸ 'ਚ, ਕਿਉਂਕਿ ਹੁਣ ਜਿਹੜੀ ਬੇਵਿਸ਼ਵਾਸੀ ਪੈਦਾ ਕੀਤੀ ਗਈ ਸਰਕਾਰਾਂ ਪ੍ਰਤੀ, ਉਹ ਭਗਵੰਤ ਮਾਨ ਨੇ ਕੀਤੀ ਹੈ। ਸੋ ਇਹ ਭਗਵੰਤ ਮਾਨ ਜਿਹੜਾ, ਇਹ ਬਿਲਕੁਲ ਮੈਂ ਕਹਾਂਗਾ ਦਿੱਲੀ ਨਾਲ ਖੜ ਗਿਆ, ਪੰਜਾਬ ਨੂੰ ਛੱਡ ਕੇ, ਪੰਜਾਬ ਦੇ ਲੋਕਾਂ ਨੂੰ ਛੱਡ ਕੇ ਦਿੱਲੀ ਦੇ ਇਸ਼ਾਰੇ ਤੇ ਕੰਮ ਕਰ ਰਿਹਾ। ਸਾਨੂੰ ਤਾਂ ਇੰਜ ਲੱਗ ਰਿਹਾ ਕਿ ਇਹ ਜਿਹੜਾ ਕੋਈ ਇਹਨਾਂ ਦਾ ਅੰਦਰ ਸਮਝੌਤਾ ਹੋਇਆ ਤੇ ਉਹਨਾਂ ਨੇ ਮਾਰਿਆ ਦਬਕਾ ਕੇਜਰੀਵਾਲ ਨੂੰ ਕਿ ਤੈਨੂੰ ਤੇ ਸਿਸੋਦੀਆ ਨੂੰ ਦੇਵਾਂਗੇ ਅੰਦਰ, ਤੇ ਭਾਈ ਇਹਨੂੰ ਮੋਰਚੇ ਨੂੰ ਚੁਕਾ। ਤੇ ਇਹਨੇ ਫਿਰ ਆ ਕੇ ਕੇਜਰੀਵਾਲ ਪੰਜਾਬ ਆ ਗਿਆ। ਪੰਜਾਬ ਆ ਕੇ ਉਹਨੇ ਭਗਵੰਤ ਮਾਨ ਨੂੰ ਕਿਹਾ ਕਿ ਤੈਨੂੰ ਸੀਐਮ ਤੋਂ ਨਹੀਂ ਹਿਲਾਵਾਂਗੇ, ਸੀਐਮ ਦੀ ਕੁਰਸੀ ਤੇਰੀ, ਪਰ ਮੋਰਚਾ ਚੁਕਾ। ਸੋ ਇਹ ਸੌਦੇ ਦੇ ਵਿੱਚ ਮੋਰਚਾ ਚੱਕਿਆ ਗਿਆ। ਜਿਹੜੇ ਕਹਿੰਦੇ ਸੀ ਬਦਲਾਓ, ਜਿਹੜੇ ਬਹੁਤ ਇਮਾਨਦਾਰੀ ਦਾ ਮੁਖੌਟਾ ਪਾਈ ਫਿਰਦੇ ਸੀ, ਰੱਜ ਕੇ ਬੇਈਮਾਨ ਤੇ ਰੱਜ ਕੇ ਕਰਪਟ ਨੇ। ਮੈਂ ਇਹ ਗੱਲ ਕਹਾਂਗਾ ਕਿ ਜਿਹੜਾ ਗੁਰਲਾਲ ਘਨੌਰ ਹੈ, ਉਹਨੇ 100 ਕਰੋੜ ਦੀ ਕੋਠੀ ਲਈ ਹੈ ਉੱਥੇ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਦੀ ਪਟਿਆਲੇ ਦੇ ਵਿੱਚ। ਇੱਕ 4 ਕਿੱਲੇ ਦਾ ਮਾਲਕ 100 ਕਰੋੜ ਦੀ ਕੋਠੀ ਕਿੱਥੋਂ ਖਰੀਦੇਗਾ? ਇੱਕ ਐਮਐਲਏ। ਮੰਤਰੀਆਂ ਦੀ ਗੱਲ ਤਾਂ ਵੱਖਰੀ ਹੈ, ਮੰਤਰੀਆਂ ਨੇ ਕਿੰਨੇ ਕੁ ਘਰ ਭਰੇ ਆ, ਉਹ ਬਹੁਤ ਵੱਡੀ ਗੱਲ ਹੋਏਗੀ ਜਦੋਂ ਇਹਨਾਂ ਦੀ ਪੂਰੀ ਇਨਕੁਆਇਰੀ ਜਾਂਚ ਹੋਏਗੀ। ਇੱਕ 100 ਕਰੋੜ ਦੀ ਕੋਠੀ ਇੱਕ ਐਮਐਲਏ ਖਰੀਦ ਰਿਹਾ ਮਾਈਨਿੰਗ ਦੇ ਵਿੱਚੋਂ। ਤੇ ਇਹ ਜਿਹੜੇ ਕਹਿੰਦੇ ਸੀ 30,000 ਕਰੋੜ ਰੁਪਈਆ ਮਾਈਨਿੰਗ ਦਾ ਆਉਣਾ, ਇੱਕ ਖੱਡ ਦੀ ਵੀ ਬੋਲੀ ਦਿਖਾਓ, ਦਿਖਾਓ। ਇੱਕ ਖੱਡ ਦੀ ਵੀ ਬੋਲੀ ਕੀਤੀ ਇਹਨਾਂ ਨੇ, ਸਰਕਾਰੀ ਖਜ਼ਾਨੇ 'ਚ ਪੈਸਾ ਗਿਆ। ਉਹ ਸਾਰਾ 30,000 ਦਾ 30,000 ਕਰੋੜ ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀਆਂ ਦੇ ਜੇਬਾਂ 'ਚ ਗਿਆ। ਸੋ ਇਹਨੇ ਵੱਡਾ ਧਰੋਹ ਕਰਕੇ ਮੋਰਚਾ ਚੁਕਾਇਆ ਔਰ ਉਸ ਤੋਂ ਇਲਾਵਾ ਸਾਡੇ ਇੱਕ ਆਗੂ ਨੂੰ ਉੱਥੇ ਕੁੱਟਿਆ ਵੀ, ਜ਼ਬਰ ਕੀਤਾ ਉਹਦੇ ਤੇ। ਅੱਜ ਤੱਕ ਇਸ ਤਰ੍ਹਾਂ ਕਦੇ ਨਹੀਂ ਹੋਇਆ ਕਿ ਪੀਸਫੁਲੀ ਪ੍ਰੋਟੈਸਟ ਚੱਲਦਾ ਹੋਵੇ, ਆਗੂ ਆਪਣਾ ਸਮਾਨ ਜਿਹੜਾ ਆ ਉਹ ਸੰਭਾਲਣ 'ਚ ਲੱਗੇ ਹੋਣ ਤੇ ਉਹਨਾਂ ਤੇ ਜਾ ਕੇ ਡਾਂਗਾਂ ਬਰਸਾਤੀਆਂ ਜਾਣ। ਇਹ ਵੀ ਇਤਿਹਾਸ ਪਹਿਲੀ ਵਾਰ ਹੋਇਆ।
ਇਹੀ ਮੰਤਰੀ ਮੁੱਖ
ਇਹ ਤੁਸੀਂ ਵੇਖੋ ਵੀ ਇਹ ਜਿਹੜੀ ਮੋਰਚਿਆਂ ਚੋਂ ਨਿਕਲੀ ਹੋਈ ਸਰਕਾਰ, ਜਿਹੜੀ ਆਪ ਧਰਨੇ ਲਾਉਂਦੀ ਹੈ, ਜਦੋਂ ਇਹਨਾਂ ਦੇ ਆਕਾ ਨੂੰ, ਇਹਨਾਂ ਦੇ ਡੈਡੀ ਨੂੰ, ਕੇਜਰੀਵਾਲ ਨੂੰ ਉੱਥੇ ਦਿੱਲੀ ਦੀ ਸਰਕਾਰ ਡੱਕ ਲੈਂਦੀ ਹੈ, ਸਾਡੀ ਭਾਰਤ ਸਰਕਾਰ, ਤੇ ਫਿਰ ਇਹ ਸਾਰੇ ਦੇ 92 92 ਜਾ ਕੇ ਧਰਨਾ ਲਾਉਂਦੇ ਆ, ਤੇ ਹੁਣ ਇਹ ਕਹਿੰਦੇ ਧਰਨੇ ਲੱਗਣ ਨਹੀਂ ਦੇਣੇ। ਸੋ ਮੈਂ ਇਹ ਗੱਲ ਕਹਾਂਗਾ, ਬੜੀ ਮੰਦਭਾਗੀ ਗੱਲ ਹੈ, ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਉਹਦੇ ਡੀਆਈਜੀ ਸਾਹਿਬ ਜਿਹੜੇ ਮਨਦੀਪ ਸਿੱਧੂ ਜੀ ਕਹਿੰਦੇ ਨੇ ਕਿ ਮੈਂ ਰਿਟਾਇਰ ਨਹੀਂ ਹੋ ਗਿਆ, ਤੇ ਉਹਨੂੰ ਅਸੀਂ ਦੱਸਣਾ ਚਾਹੁੰਦੇ ਆ, ਸਿੱਧੂ ਸਾਹਿਬ, ਤੁਸੀਂ ਬਣ ਜਾਓ ਕੇਂਦਰ ਦੇ ਪੁੱਤਰ, ਤੁਸੀਂ ਬਣ ਜਾਓ ਆਰਐਸਐਸ ਦੇ ਪੁੱਤਰ, ਤੁਸੀਂ ਕਰੋ ਜੋ ਮਰਜ਼ੀ, ਇਹ ਪੰਜਾਬ ਹੈ, ਤੁਸੀਂ ਤਾਂ ਰਿਟਾਇਰ ਹੋਣਾ ਹੀ ਹੋਣਾ ਹੈ, ਪਰ ਇਹ ਤੁਹਾਨੂੰ ਇੱਦਾਂ ਹੀ ਖੜੇ ਮਿਲਣਗੇ। ਕਰ ਲੈ ਜਿਹੜਾ ਜ਼ਬਰ ਕਰਨਾ, ਮਾਰ ਗੋਲੀਆਂ ਸਾਡੇ ਮਿੱਤਰਾ, ਆਉਣਾ ਤਾਂ ਫਿਰ ਪੰਜਾਬ 'ਚ ਹੈ, ਕਿਹੜਾ ਮੂੰਹ ਲੈ ਕੇ ਆਉਣਾ ਫਿਰ ਤੂੰ? ਫਿਰ ਗੱਦਾਰੀ ਵਾਲਾ ਮੂੰਹ ਲੈ ਕੇ ਆਉਣਾ। ਇਸ ਕਰਕੇ ਭਾਈ ਉਸ ਮਨਦੀਪ ਸਿੱਧੂ ਨੂੰ ਵੀ ਮੈਂ ਚੈਲੰਜ ਕਰਦਾ, ਆ ਜਾ, ਬੈਠੇ ਆ ਡਾਕਟਰ ਰਵਜੋਤ ਦੀ ਕੋਠੀ ਦੇ ਅੱਗੇ, ਆ ਜਾ, ਬੈਠੇ ਸਾਰੇ ਪੰਜਾਬ ਦੇ ਵਿੱਚ। ਜੇ ਤੇਰੇ ਗਿੱਟਿਆਂ ਜਾਨ ਹੈ, ਠਾਲ ਕੇ ਦਿਖਾ, ਜਿਹੜਾ ਤੂੰ ਕਹਿੰਦਾ ਮੈਂ ਰਿਟਾਇਰ ਨਹੀਂ ਹੋਇਆ ਹਾਲੇ। ਜੇ ਰਿਟਾਇਰ ਨਹੀਂ ਹੋਇਆ, ਆ ਜਾ ਫਿਰ, ਮਾਰ ਡਾਂਗਾ ਸਾਡੇ, ਤੈਨੂੰ ਵੇਖਦੇ ਆ ਕਿੰਨੀ ਕੁ ਤੇਰੇ ਗਿੱਟਿਆਂ ਜਾਨ ਹੈ ਓਏ।
ਰਾਏ ਸਾਹਿਬ, ਜਦੋਂ ਉਸ ਤੋਂ ਬਾਅਦ ਲਗਾਤਾਰ ਡਿਟੇਨ ਕਰ ਲਿਆ ਪ੍ਰੈਸ ਉਸ ਮੀਟਿੰਗ ਦੇ ਵਿੱਚ ਸਰ।
ਦੇਖੋ, ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਪਹਿਲਾਂ ਕਿਹਾ ਵੀ ਡੇਟ ਲੰਬੀ ਦੇ ਰਹੇ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਛੇਤੀ ਕਰੋ, ਡੱਲੇਵਾਲ ਸਾਹਿਬ ਜਿਹੜੇ ਅਨਸ਼ਨ ਤੇ ਬੈਠੇ ਆ। ਫਿਰ ਇਹ ਖਿੱਚ ਕੇ 4 ਮਈ ਤੇ ਲਿਆਏ, ਉਹ ਜੁਲਾਈ 'ਚ ਕਹਿੰਦੇ ਸੀ, ਹਨਾ ਜੀ, ਤੇ ਇਸ ਕਰਕੇ ਫਿਰ ਉਹ ਜੂਨ ਤੇ ਆ ਗਏ, ਫਿਰ ਮਈ ਤੇ ਆ ਗਏ। ਸੋ ਮਈ ਦੇ ਵਿੱਚ ਮੀਟਿੰਗ ਉਹਨਾਂ ਨੇ ਤੈਅ ਕਰ ਲਈ। ਉਸ ਤੋਂ ਬਾਅਦ ਖੁੱਡੀਆਂ ਸਾਹਿਬ ਨੂੰ ਅਸੀਂ ਕਿਹਾ ਵੀ ਅਸੀਂ ਜਦੋਂ ਮੰਤਰੀ ਚਲੇ ਗਏ ਉੱਠ ਕੇ, ਕੇਂਦਰ ਦੇ ਵਜ਼ੀਰ, ਤਰੀਕ ਦੇ ਕੇ ਵੀ ਅਸੀਂ ਮੀਟਿੰਗ ਕਰਾਂਗੇ ਇੱਥੇ ਚੰਡੀਗੜ੍ਹ। ਅਸੀਂ ਖੁੱਡੀਆਂ ਸਾਹਿਬ ਨੂੰ ਆਖਿਆ ਬਈ ਤੁਸੀਂ ਸਾਡੇ ਨਾਲ, ਅਸੀਂ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦੇ ਹਾਂ। ਤੇ ਫਿਰ ਤਿੰਨੋਂ ਹੀ ਮੰਤਰੀ ਸਨ ਪੰਜਾਬ ਵੱਲੋਂ ਵੀ, ਗੁਰਮੀਤ ਖੁੱਡੀਆਂ ਜੀ ਔਰ ਕਟਾਰੂਚੱਕ ਜੀ ਔਰ ਹਰਪਾਲ ਚੀਮਾ ਜੀ। ਔਰ ਚੀਮਾ ਸਾਹਿਬ ਜਿਹੜੇ ਆ, ਉਹਨਾਂ ਨੂੰ ਚਲ ਗਏ, ਉਹਨਾਂ ਦੇ ਨਾਲ ਉਹਨਾਂ ਨੂੰ ਛੱਡ ਕੇ ਆਉਣਾ ਸੀ, ਤੇ ਇਹ ਸ਼ਿਵਰਾਜ ਜੀ ਨੂੰ, ਪਿਊਸ਼ ਗੋਇਲ ਜੀ ਔਰ ਪ੍ਰਹਲਾਦ ਜੋਸ਼ੀ ਜੀ ਨੂੰ, ਔਰ ਇਹ ਖੁੱਡੀਆਂ ਸਾਹਿਬ, ਕਟਾਰੂਚੱਕ ਜੀ ਨੇ ਸਾਡੇ ਨਾਲ ਮੀਟਿੰਗ ਕੀਤੀ। ਅਸੀਂ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਜਿਹੜੀ ਫੋਰਸ ਇੰਨੀ ਵਧਾ ਰਹੇ, ਕਿਉਂ ਵਧਾ ਰਹੇ? ਤੇ ਦੇਖੋ ਕਿੱਡਾ ਝੂਠ ਹੈ, ਝੂਠੇ ਨਾਲ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਕੀਤਾ ਜਾ ਸਕਦਾ। ਆਮ ਆਦਮੀ ਪਾਰਟੀ ਦਾ, ਝਾੜੂ ਵਾਲੇ ਦਾ ਕੋਈ ਵਿਸ਼ਵਾਸ ਨਹੀਂ। ਕਹਿੰਦੇ ਤੁਹਾਡੇ ਮੋਰਚਿਆਂ ਪ੍ਰਤੀ ਸਾਡੇ ਮਨ ਦੇ ਵਿੱਚ ਕੋਈ ਕਨਫਿਊਜ਼ਨ ਨਹੀਂ, ਕੋਈ ਦ્વੈਸ਼ ਭਾਵਨਾ ਨਹੀਂ, ਅਸੀਂ ਤੁਹਾਡੇ ਨਾਲ ਹੈ। ਆਟੇ 'ਚ ਲੂਣ ਦੇ ਬਰਾਬਰ ਵੀ ਤੁਹਾਡੇ ਨਾਲ ਜਿਹੜੀ ਦ્વੈਸ਼ ਭਾਵਨਾ ਹੈ ਨਹੀਂ, ਐਕਟੀਵਿਟੀ ਹੈ ਨਹੀਂ, ਆਟੇ 'ਚ ਲੂਣ ਦੇ ਬਰਾਬਰ, ਇਹ ਸ਼ਬਦ ਵਰਤੇ ਕਟਾਰੂਚੱਕ ਜੀ ਨੇ। ਔਰ ਉਸ ਤੋਂ 15 ਮਿੰਟ ਬਾਅਦ ਇਹ ਸਾਨੂੰ ਅਰੈਸਟ ਕਰ ਲੈਂਦੇ ਆ। ਉਹ ਇਹ ਇਦਾਂ ਦੇ ਲੋਕ ਝੂਠੇ ਨੇ, ਫਰੇਬੀ ਨੇ। ਇੱਕ ਮੁੱਖ ਮੰਤਰੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਮੁੱਖ ਮੰਤਰੀ ਅੱਜ ਵੀ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਇੱਕ ਫਰੇਬ ਕਰ ਰਿਹਾ ਕਿ ਇਹ ਤਾਂ ਜੀ ਅਰਥ ਵਿਵਸਥਾ ਨੂੰ ਬੜੀ ਸੱਟ ਵੱਜ ਰਹੀ ਸੀ, ਇਹ ਸੜਕਾਂ ਦੱਬ ਕੇ ਬੈਠੇ ਸੀ। ਤੁਸੀਂ ਬਾਰ-ਬਾਰ ਅਸੀਂ ਮੀਡੀਆ ਦੀਆਂ ਪਿਛਲੀਆਂ ਸਾਡੀਆਂ ਬਾਈਟਾਂ ਕੱਢ ਕੇ ਦੇਖ ਲਓ, ਅਸੀਂ ਬਿਲਕੁਲ ਇੱਕ ਸਾਈਡ ਛੱਡੀ ਹੋਈ ਸੀ, ਦੀਵਾਰ ਕੀਤੀ ਸੀ ਹਰਿਆਣਾ ਸਰਕਾਰ ਨੇ, ਸੜਕ ਰੋਕੀ ਸੀ ਹਰਿਆਣਾ ਸਰਕਾਰ ਨੇ, ਕਿਸਾਨਾਂ ਨੇ ਸੜਕ ਨਹੀਂ ਸੀ ਰੋਕੀ। ਇਹ ਕਨਫਿਊਜ਼ਨ ਪੈਦਾ ਕਰ ਰਹੇ ਸਾਨੂੰ ਲੋਕਾਂ ਨੂੰ ਆਪਸ ਵਿੱਚ ਹੀ ਮਤਭੇਦ ਪੈਦਾ ਕਰਨ ਲਈ। ਇਸ ਤਰ੍ਹਾਂ ਦਾ ਢੋਂਗੀ ਮੁੱਖ ਮੰਤਰੀ, ਇਸ ਤਰ੍ਹਾਂ ਦਾ ਜਿਹੜਾ ਕਹਿ ਦਿਓ ਕਮੇਡੀਅਨ, ਉਹੀ ਸਟੇਜਾਂ ਤੋਂ ਕਮੇਡੀਅਨ ਜਿਹੜੀ ਕਮੇਡੀ ਕਰਦਾ ਸੀ, ਅੱਜ ਉਹ ਝੂਠ ਬੋਲ ਕੇ ਗੁੰਮਰਾਹ ਕਰ ਰਿਹਾ। ਜਦ ਕਿ ਅਸੀਂ ਕਟਾਰੂ ਚੱਕ ਜੀ ਨੂੰ, ਖੁੱਡੀਆਂ ਸਾਹਿਬ ਨੂੰ ਕਹਿ ਦਿੱਤਾ ਸੀ ਕਿ ਅਸੀਂ ਬਿਲਕੁਲ ਮੋਰਚਾ ਇੱਕ ਪਾਸੇ ਕਰ ਲੈਂਦੇ ਆ, ਤੁਸੀਂ ਅੱਧੀ ਸੜਕ ਖਿਲਾਰ ਦਿਓ, ਇੱਕ ਪਾਸੇ ਦਾ ਸਾਰਾ ਹੀ ਖਿਲਾਰ ਦਿਓ, ਇੱਕ ਪਾਸੇ ਹੀ ਕਰ ਲੈਂਦੇ ਆ। ਫਿਰ ਭਾਈ ਅਸੀਂ ਤਾਂ ਸੜਕ ਰੋਕੀ ਨਹੀਂ ਸੀ, ਤੇ ਰੋਕੀ ਸੀ ਹਰਿਆਣਾ ਸਰਕਾਰ ਨੇ ਤੇ ਇਹਦੀ ਮਿਲੀ ਭੁਗਤ ਨਾਲ, ਕਿਉਂਕਿ ਬੀਜੇਪੀ ਦੇ ਨਾਲ ਬੀ ਟੀਮ ਹੈ ਬੀਜੇਪੀ ਦੀ, ਇਹ ਰਲਿਆ ਹੋਇਆ, ਇਹ ਵੀ ਨਾਗਪੁਰੋਂ ਚੱਲ ਰਿਹਾ। ਬਿਲਕੁਲ ਜਾਵਾਂਗੇ। 4 ਦੀ ਮੀਟਿੰਗ ਅਸੀਂ ਪਹਿਲਾਂ ਆਪਸ ਵਿੱਚ ਡਿਸਕਸ ਕਰਾਂਗੇ। ਸਾਡੀ ਜਿਹੜੀ ਭਾਰਤ ਸਰਕਾਰ ਨਾਲ ਮੰਗਾਂ, ਉਹਨਾਂ ਨਾਲ ਮੀਟਿੰਗ ਕਰਾਂਗੇ ਅਸੀਂ। ਪੰਜਾਬ ਸਰਕਾਰ ਨਾਲ ਅਸੀਂ ਵੇਖਣਾ ਕਿ ਇਹਨਾਂ ਦੇ ਨਾਲ ਬਹਿਣਾ ਜਾਂ ਨਹੀਂ ਬਹਿਣਾ, ਉਹ ਅਸੀਂ ਜਿਹੜੀ ਆ ਉਹ ਹਜੇ ਸਲਾਹ ਕਰਾਂਗੇ, ਮਸ਼ਵਰਾ ਕਰਾਂਗੇ।
ਸਰ, ਕਿਸਾਨ ਮੋਰਚੇ ਦੇ ਵਿੱਚ ਵੀ ਕੋਈ ਧੜੇਬੰਦੀ?
ਵੀ ਉਹ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਆ, ਉਹ ਨਹੀਂ ਆ ਰਿਹਾ। ਪਰ ਫਿਰ ਸ਼ਾਮੀ ਨਿਊਜ਼ 18 ਤੇ ਮੈਂ ਵੇਖ ਰਿਹਾ ਸੀ ਵੀ ਖਬਰ ਚੱਲ ਰਹੀ ਸੀਗੀ, ਕਾਕਾ ਸਿੰਘ ਕੋਟਲਾ ਜੀ ਦਾ ਬਿਆਨ ਆ ਗਿਆ ਸੀ ਤੇ ਅਸੀਂ ਸਾਰੇ ਇਕੱਠੇ ਆ ਔਰ ਅਸੀਂ ਆਵਾਂਗੇ ਮੋਰਚਿਆਂ ਦੇ ਵਿੱਚ। ਸੋ ਐਸਕੇਐਮ ਦੇ ਸਾਥੀ ਵੀ ਆ ਰਹੇ ਨੇ, ਐਸਕੇਐਮ ਨਾਨ ਪੋਲੀਟੀਕਲ ਦੇ ਸਾਥੀ ਆ ਰਹੇ ਨੇ, ਸੋ ਸਾਰੇ ਇਕੱਠੇ ਆ। ਆਉਣ ਵਾਲੇ ਦਿਨਾਂ 'ਚ ਮੀਟਿੰਗ ਵੀ ਇਕੱਠੀ ਹੋਏਗੀ।
ਰਾਏ ਸਾਹਿਬ, ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਦੇ?
ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ, ਪੰਜਾਬ ਦੇ ਲੋਕਾਂ ਨੂੰ, ਮੇਰੇ ਭਰਾਵੋ, ਭੈਣੋ, ਹਰ ਪੰਜਾਬ ਦਾ ਬਸ਼ਰ ਮੇਰੀ ਗੱਲ ਨੂੰ ਧਿਆਨ 'ਚ ਰੱਖੇ। ਇਹ ਲੋਕਾਂ ਨੇ ਕਰਨਾ ਕੁਛ ਨਹੀਂ, ਕੇਵਲ ਗੁੰਮਰਾਹ ਕਰ ਰਹੇ ਨੇ। ਇਹਨਾਂ ਨੇ 3 ਸਾਲ ਡੱਕਾ ਤੋੜਿਆ ਨਹੀਂ, 1 ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ ਪੰਜਾਬ ਸਿਰ। ਪੰਜਾਬ ਨੂੰ ਉੱਥੇ ਲਿਜਾ ਸੁੱਟਣਗੇ ਜਿੱਥੋਂ 50 ਸਾਲ ਨਹੀਂ ਉੱਠੇਗਾ। ਆਉਣ ਵਾਲੇ ਸਮੇਂ 'ਚ ਪਿੰਡਾਂ 'ਚ ਜਿਹੜੇ ਕੋਈ ਵੀ ਝਾੜੂ ਦਾ ਝੋਲਾ ਚੱਕੀ ਫਿਰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਆਪਣੇ ਪੰਜਾਬ ਨਾਲ ਗੱਦਾਰੀ ਨਾ ਕਰੀਏ, ਆਪਣੇ ਪੰਜਾਬ ਨਾਲ ਹਿੱਤ ਨਿਭਾਈਏ, ਇਹ ਝਾੜੂ ਵਾਲਿਆਂ ਨੂੰ ਚਲਤਾ ਕਰੀਏ ਤੇ ਆਪਣੇ ਪੰਜਾਬ ਨਾਲ ਖੜੀਏ। ਇਹ ਲੋਕ ਜਿਹੜੇ ਆ, ਇਹਨੀ ਪੰਜਾਬ ਦਾ ਭਲਾ ਨਹੀਂ ਕਰਨਾ, ਪੰਜਾਬ ਨੂੰ ਡੋਬ ਕੇ ਜਾਣਾ। ਸਾਰੀ ਉੱਪਰ ਲੀਡਰਸ਼ਿਪ ਜਿਹੜੀ ਸਰਕਾਰ ਚਲਾ ਰਹੀ ਆ ਤੇ ਸਾਰੀ ਬਿਊਰੋਕ੍ਰੇਸੀ, ਜਿੰਨੇ ਅਫਸਰ ਹੈ, ਸਾਰੇ ਪੰਜਾਬ ਤੋਂ ਬਾਹਰ ਦੇ ਨੇ। ਪੰਜਾਬ ਦਾ ਹਿੱਤ ਕਿਸੇ ਨੂੰ ਨਹੀਂ। ਇਸ ਕਰਕੇ ਪੰਜਾਬ ਨਾਲ ਖੜ ਜਾਓ ਜੇ ਪੰਜਾਬ ਨੂੰ ਬਚਾਉਣਾ ਤਾਂ। ਮੈਂ ਅਪੀਲ ਕਰੂੰਗਾ ਹਰ ਕਿਸਾਨ ਦੇ, ਮਤਲਬ ਹਰ ਪੰਜਾਬ ਦੇ ਕਿਸਾਨ ਨੂੰ, ਮਜ਼ਦੂਰ ਨੂੰ, ਹਰ ਨਾਗਰਿਕ।